ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਅੱਜ ਦਾ ਵਿਸ਼ਾ ਆਪਾਂ ਜੋ ਸਾਂਝਾ ਤੁਹਾਡੇ ਨਾਲ ਕਰਨਾ ਹੈ, ਉਹ ਇਹ ਹੈ ਕਿ ਸਾਰੇ ਮਾਪਿਆਂ ਨੂੰ ਇੱਕ ਕੋਸ਼ਿਸ਼ ਕਰਨੀ ਪਵੇਗੀ ਆਪਣੇ ਬੱਚਿਆਂ ਲਈ ਇਹ ਕਰਮ ਕਰਨ ਦੀ, ਜਿਹਦੇ ਨਾਲ ਬੱਚਿਆਂ ਦਾ ਵੀ ਜੀਵਨ ਸੁਖਾਲਾ ਹੋਵੇਗਾ ਅਤੇ ਮਾਪਿਆਂ ਦਾ ਵੀ। ਸੋ ਕਰਮ ਕੀ ਕਰਨੇ ਨੇ, ਕਿਸ ਤਰ੍ਹਾਂ ਕਰਨੇ ਨੇ, ਆਪਾਂ ਇਹ ਵੀ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ, ਬਹੁਤ ਕੁਝ ਕਮੈਂਟਾਂ 'ਚੋਂ ਵੀ ਤੁਹਾਨੂੰ ਸਿੱਖਣ ਨੂੰ ਮਿਲੇਗਾ ਜੀ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਤੇ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਪੰਜ ਨਿਆਜ਼ਾਂ ਇੱਕ ਦਿਨ ਵਿੱਚ ਦੇਣੀਆਂ ਹੈ ਜਾਂ ਹਰ ਵੀਰਵਾਰ? ਸੋ ਦੇਖੋ ਜੀ, ਇੱਕ ਦਿਨ ਵਿੱਚ ਕੋਈ ਵੀ ਪੰਜ ਨਿਆਜ਼ਾਂ ਨਹੀਂ ਦਿੰਦਾ। ਸੋ ਵੀਰਵਾਰ ਦੀ ਵੀਰਵਾਰ ਹੁੰਦਾ ਆ ਕਿ ਪੰਜ ਵੀਰਵਾਰ ਲਗਾਤਾਰ ਨਿਆਜ਼ਾਂ ਦਿੱਤੀਆਂ ਜਾਣ। ਜੇਕਰ ਕੋਈ ਸੁੱਖਣਾ ਸੁੱਖਦੇ ਹੋ ਜਾਂ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਕੋਈ ਸ਼ਰਧਾ ਹੈ ਤਾਂ ਪੰਜ ਵੀਰਵਾਰ ਦੇ ਵਿੱਚ ਪੰਜ ਨਿਆਜ਼ਾਂ ਦਿੱਤੀਆਂ ਜਾਂਦੀਆਂ ਹੈ ਜੀ। ਸੋ ਇਸ ਤਰ੍ਹਾਂ ਤਾਂ ਕਦੇ ਵੀ ਨਹੀਂ ਆਪਾਂ ਦੇਖਿਆ ਸੁਣਿਆ ਕਿ ਇੱਕ ਦਿਨ ਵਿੱਚ ਪੰਜ ਨਿਆਜ਼ਾਂ ਬਣਾਉਣੀਆਂ। ਸੋ ਬਾਕੀ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਸੁਪਨੇ ਵਿੱਚ 11ਵੀਂ ਵਾਲੀ ਸਰਕਾਰ ਸਾਨੂੰ ਔਲਾਦ ਦੇ ਰਹੀ ਹੈ। ਸੋ ਸ਼ਾਇਦ ਕੁਛ ਇਹੋ ਜਿਹਾ ਹੀ ਲਿਖਿਆ, ਪਰ ਸਪੇਸ ਨਹੀਂ ਦਿੱਤੀ ਹੋਈ। ਸੋ ਇੱਥੇ ਇੱਕ ਗੱਲ ਕਵਾਂਗੇ ਜੀ, ਕਮੈਂਟ ਕਈ ਵਾਰ ਕਹਿ ਚੁੱਕੇ ਹਾਂ ਕਿ ਪੰਜਾਬੀ 'ਚ ਹੀ ਇਹਦੇ ਨਾਲੋਂ ਕਰ ਲਿਆ ਕਰੋ ਜੀ। ਸੋ ਕਹਿੰਦੇ ਕਿ ਇਸ ਤਰ੍ਹਾਂ ਦਾ ਸੁਪਨਾ ਆਉਂਦਾ ਹੈ ਜਾਂ ਦਿਖਾਈ ਦਿੰਦਾ ਹੈ, ਪਰ ਇੱਥੇ ਇੱਕ ਹੀ ਗੱਲ ਕਵਾਂਗੇ ਕਿ ਇਹਨਾਂ ਗੱਲਾਂ ਨੂੰ ਪਰਦੇ ਵਿੱਚ ਰੱਖਣਾ ਸਿੱਖੋ ਜੀ, ਜਿੰਨਾ ਵੀ ਹੋ ਸਕਦਾ। ਜਿੰਨਾ ਤੁਸੀਂ ਇਹਨਾਂ ਗੱਲਾਂ 'ਤੇ ਪਰਦਾ ਰੱਖੋਗੇ, ਉਨੀ ਹੀ ਗੱਲ ਨਿਖਰਨੀ ਸ਼ੁਰੂ ਹੋ ਜਾਵੇਗੀ ਜੀ। ਸੋ ਜਿੰਨਾ ਰੌਲਾ ਪਾਉਂਗੇ, ਉਨੀ ਹੀ ਕਿਰਪਾ ਉੱਥੇ ਹੀ ਰੁਕਣੀ ਸ਼ੁਰੂ ਹੋ ਜਾਂਦੀ ਹੈ ਅਤੇ ਫਿਰ ਇਨਸਾਨ ਕਹਿੰਦਾ ਹੈ ਕਿ ਅਸੀਂ ਸੇਵਾ ਕਰਦੇ ਹਾਂ, ਸਾਨੂੰ ਕੁਛ ਨਜ਼ਰ ਨਹੀਂ ਆਉਂਦਾ, ਸਾਨੂੰ ਕੁਛ ਦਿਖਾਉਂਦੇ ਨਹੀਂ, ਕਿਰਪਾ ਨਹੀਂ, ਸੇਵਾ ਕਬੂਲ ਨਹੀਂ ਹੁੰਦੀ। ਸੋ ਗਲਤੀਆਂ ਇੱਥੇ ਆਪ ਹੀ ਇਨਸਾਨ ਕਰ ਲੈਂਦਾ ਹੈ ਜੀ। ਸੋ ਜਦੋਂ ਵੀ ਕੋਈ ਚੰਗੀ ਵਿਚਾਰ ਆਉਂਦੀ ਹੈ, ਮਾਲਕ ਤੁਹਾਨੂੰ ਕੁਛ ਦਿਖਾ ਰਿਹਾ, ਕੁਛ ਕਹਿ ਰਿਹਾ ਹੈ, ਤਾਂ ਉਹਨਾਂ ਗੱਲਾਂ 'ਤੇ ਹਮੇਸ਼ਾ ਹੀ ਅਮਲ ਕਰੋ ਕਿ ਇਹਨਾਂ ਨੂੰ ਗੁਪਤ ਰੱਖਣਾ ਹੈ, ਇਹਨਾਂ ਬਾਰੇ ਰੌਲਾ ਨਹੀਂ ਪਾਉਣਾ, ਜੇਕਰ ਜ਼ਿੰਦਗੀ ਵਿੱਚ ਤੁਸੀਂ ਕਾਮਯਾਬ ਹੋਣਾ ਚਾਹੁੰਦੇ ਹੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਜਿਨ੍ਹਾਂ ਨੇ ਗੱਦੀ ਹਟਾਈ ਹੈ, ਕੀ ਉਹਨਾਂ ਨੂੰ ਸਜ਼ਾ ਮਿਲੇਗੀ ਗੌਸ ਪਾਕ ਸਰਕਾਰ ਜੀ ਵੱਲੋਂ ਜਾਂ ਫਿਰ ਯਾਨੀ ਕਿ ਪਰਮਾਤਮਾ ਵੱਲੋਂ?
ਸੋ ਜੇਕਰ ਘਰ ਵਿੱਚ ਗੱਦੀ ਚੱਲ ਰਹੀ ਹੈ, ਪੁਰਾਣੀ ਬਜ਼ੁਰਗਾਂ ਦੀ ਜਗ੍ਹਾ ਹੈ ਜੀ, ਬਜ਼ੁਰਗ ਸੇਵਾ ਕਰਦੇ ਗਏ ਆ ਅਤੇ ਗੱਦੀ ਨੂੰ ਹਟਾ ਦਿੱਤਾ ਗਿਆ ਅਤੇ ਇਹਨਾਂ ਦੀ ਰੁੰਨ ਹੁੰਦੀ ਹੀ ਹੁੰਦੀ ਆ। ਸੋ ਜਿਹਦੀ ਵੀ ਤੁਸੀਂ ਸੇਵਾ ਕਰ ਰਹੇ ਹੋ, ਜੇਕਰ ਉਹਨੂੰ ਭੁਲਾ ਦਿੱਤਾ ਹੈ ਬਜ਼ੁਰਗਾਂ ਨੇ ਜਿਨ੍ਹਾਂ ਦੀ ਸੇਵਾ ਕੀਤੀ, ਅੱਜ ਤੁਸੀਂ ਉਹ ਚੀਜ਼ਾਂ ਨੂੰ ਨਹੀਂ ਮੰਨ ਰਹੇ, ਚਾਹੇ ਅੱਜ ਮੰਨ ਲਓ, ਚਾਹੇ 10 ਸਾਲ ਅਟਕ ਕੇ ਮੰਨ ਲਓ, ਪਰ ਮੰਨਣਾ ਪੈਣਾ ਹੀ ਹੈ ਜ਼ਿੰਦਗੀ 'ਚ, ਕਿਉਂਕਿ ਇਹਨਾਂ ਦੀ ਜਦੋਂ ਰੁੰਨ ਹੋ ਜਾਂਦੀ ਆ ਫਿਰ ਉੱਥੇ ਕੋਈ ਵੀ ਦੇਵੀ ਦੇਵਤਾ ਨਹੀਂ ਖੜ੍ਹਦਾ, ਕਿਉਂਕਿ ਦੇਵੀ ਦੇਵਤਾ ਵੀ ਕਦੇ ਵੀ ਇਹ ਨਹੀਂ ਕਰੇਗਾ ਕਿ ਅਸੀਂ ਆਪਣੀ ਸੇਵਾ ਲੈ ਲਈਏ ਅਤੇ ਜੋ ਪਹਿਲਾਂ ਸੀ ਉਹਨਾਂ ਦੀ ਨਾ ਵੀ ਸੇਵਾ ਕਰਨ, ਅਸੀਂ ਕੰਮ ਸਾਰੇ ਕਰਾਂਗੇ। ਉਹ ਵੀ ਕੰਮ ਨਹੀਂ ਕਰ ਸਕਦੇ ਕਿਉਂਕਿ ਉਹ ਵੀ ਪਾਵਰ ਮੂਹਰੇ ਆਣ ਖੜ੍ਹਦੀ ਹੈ। ਸੋ ਇਸ ਕਰਕੇ ਹਮੇਸ਼ਾ ਹੀ ਇੱਕ ਗੱਲ ਨੂੰ ਧਿਆਨ 'ਚ ਰੱਖੋ ਕਿ ਜਿਨ੍ਹਾਂ ਨੂੰ ਛੇੜਿਆ ਹੋਇਆ ਆ, ਇੱਕ ਵਾਰ ਜਗਾ ਲਿਆ ਹੈ, ਸੋ ਉਹਨਾਂ ਨੂੰ ਹੀ ਮੰਨੀ ਜਾਓ, ਉਹਨਾਂ ਨੇ ਹੀ ਸਭ ਕੁਛ ਦੇ ਦੇਣਾ ਜਿਹਦੀ ਵੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ ਜੀ। ਸੋ ਜੇਕਰ ਕਹੋਗੇ ਕਿ ਥਾਂ ਥਾਂ ਖੈਰਾਂ ਮੰਗਦੇ ਫਿਰੀਏ, ਝੋਲੀ ਅੱਡੀਏ, ਤੇ ਇਸ ਤਰ੍ਹਾਂ ਕੁਛ ਨਹੀਂ ਮਿਲਦਾ। ਇੱਕ ਦਰ ਦੇ ਹੋ ਕੇ ਬੈਠ ਜਾਓਗੇ ਤਾਂ ਜ਼ਰੂਰ ਖੈਰ ਪੈਂਦੀ ਹੈ। ਜੇਕਰ ਭਟਕਦੇ ਰਵਾਂਗੇ ਤਾਂ ਫਿਰ ਇਨਸਾਨ ਭਟਕਦਾ ਹੀ ਰਹਿ ਜਾਂਦਾ, ਕੁਛ ਹੱਥ ਪੱਲੇ ਨਹੀਂ ਆਉਂਦਾ ਜੀ। ਚਾਹੇ ਅੱਜ ਮੰਨ ਲਓ, ਚਾਹੇ ਕੱਲ੍ਹ ਮੰਨ ਲਓ, ਪਰ ਵਾਪਸ ਉਸੇ ਲਾਈਨ 'ਤੇ ਜ਼ਿੰਦਗੀ ਵਿੱਚ ਆਉਣਾ ਹੀ ਪੈਂਦਾ ਹੈ ਜੀ। ਸੋ ਹਮੇਸ਼ਾ ਹੀ ਸੋਝੀ ਦੇ ਨਾਲ ਚੱਲੋ, ਜਿੰਨਾ ਸੋਝੀ ਦੇ ਨਾਲ ਅੱਜ ਕਦਮ ਵਧਾਉਂਗੇ ਉਨਾ ਹੀ ਜ਼ਿੰਦਗੀ 'ਚ ਸੁੱਖ ਪਾਉਂਗੇ, ਵਰਨਾ ਦੁੱਖਾਂ ਦਾ ਹੀ ਸਾਹਮਣਾ ਕਰਨਾ ਪੈਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਨੂੰ ਕਿੰਨੇ ਸਾਲ ਹੋ ਗਏ, ਮੈਨੂੰ ਨਾਮਦਾਨ ਨਹੀਂ ਮਿਲਿਆ, ਗੁਰੂ ਕੋਲ ਜਾਂਦੀ ਹਾਂ। ਸੋ ਦੇਖੋ ਜੀ, ਜੇਕਰ ਗੁਰੂ ਸ਼ਬਦ ਦੇਣ ਦੇ ਵਿੱਚ ਦੇਰੀ ਕਰ ਰਿਹਾ ਆ ਤੇ ਕੁਝ ਸੋਚ ਕੇ, ਕਿਉਂਕਿ ਉਹ ਸਭ ਜਾਣੀ ਜਾਣ ਹੁੰਦੇ ਆ। ਸੋ ਜੇਕਰ ਅੱਜ ਨਾਮ ਸ਼ਬਦ ਨਹੀਂ ਮਿਲ ਰਿਹਾ, ਤੁਸੀਂ ਸੇਵਾ ਕਰ ਰਹੇ ਹੋ ਤੇ ਸੇਵਾ ਦਾ ਮੁੱਲ ਜ਼ਰੂਰ ਪਵੇਗਾ। ਸੋ ਨਾਮ ਸ਼ਬਦ ਪਰਮਾਤਮਾ ਕਈਆਂ ਨੂੰ
ਵਾਰੀ ਹੀ ਜ਼ਿੰਦਗੀ ਵਿੱਚ ਦੇਣਾ ਚਾਹੁੰਦਾ ਹੈ, ਪਰ ਕੁਝ ਸੋਚ ਸਮਝ ਕੇ ਸਹੀ ਸਮਾਂ ਆਉਣ 'ਤੇ। ਸੋ ਜੇਕਰ ਨਾਮ ਸ਼ਬਦ ਵਿੱਚ ਦੇਰੀ ਹੋ ਰਹੀ, ਸੇਵਾ ਸੱਚੀ ਹੈ, ਤਾਂ ਪਰਮਾਤਮਾ ਨੇ ਕੁਝ ਨਾ ਕੁਝ ਚੰਗਾ ਹੀ ਸੋਚਿਆ ਹੋਵੇਗਾ। ਸੋ ਕਈ ਵਾਰ ਕੀ ਹੁੰਦਾ ਆ ਕਿ ਥੋੜ੍ਹਾ ਕੁ ਚਿਰ ਸੇਵਾ ਦਾ ਚਾਅ ਰਹਿੰਦਾ ਆ, ਪਰ ਥੋੜ੍ਹੀ ਚਿਰ ਬਾਅਦ ਕਿਸੇ ਹੋਰ ਪਾਸੇ ਮਨ ਦਾ ਝੁਕਾਅ ਹੋ ਜਾਂਦਾ ਹੈ। ਸੋ ਨਾਮ ਸ਼ਬਦ ਜ਼ਿੰਦਗੀ ਵਿੱਚ ਬਹੁਤ ਹੀ ਜ਼ਰੂਰੀ ਵੀ ਹੈ, ਤਾਂ ਗੁਰੂ ਵੀ ਇੰਨਾ ਹੀ ਜ਼ਰੂਰੀ ਕਿ ਇੱਕ ਹੀ ਹੋਣਾ ਚਾਹੀਦਾ ਜ਼ਿੰਦਗੀ ਵਿੱਚ। ਇਹ ਨਹੀਂ ਹੈ ਕਿ ਅੱਜ ਕਿਤੇ ਹੋਰ ਗੁਰੂ ਧਾਰਨਾ ਕਰ ਲਈ ਅਤੇ ਕੱਲ੍ਹ ਕਿਤੇ ਹੋਰ। ਸੋ ਜਿਵੇਂ ਕਿ ਇੱਥੇ ਇੱਕ ਕਮੈਂਟ ਸੀ ਸ਼ਾਇਦ, ਕਹਿੰਦੇ ਕਿ ਅਸੀਂ ਨਾਮ ਸ਼ਬਦ ਲਿਆ ਸੀ ਪਰ ਉਹ ਔਰਤ ਨੇ ਪੈਸੇ ਮੰਗਣੇ ਬਹੁਤ ਸ਼ੁਰੂ ਕਰ ਦਿੱਤੇ, ਸ਼ਾਇਦ ਕੁਛ ਇਸ ਤਰ੍ਹਾਂ ਸੀ। ਸੋ ਜਿਹੜਾ ਗੁਰੂ ਪੈਸਾ ਮੰਗੇ ਉਹ ਪੂਰਾ ਗੁਰੂ ਨਹੀਂ ਹੋ ਸਕਦਾ। ਸੋ ਗੁਰੂ ਕਦੇ ਵੀ ਪੈਸਾ ਨਹੀਂ ਮੰਗਦਾ, ਸਗੋਂ ਤੇ ਜ਼ਿੰਮੇਵਾਰੀ ਲੈਂਦਾ ਹੈ ਸਾਨੂੰ 84 ਦੇ ਗੇੜ 'ਚੋਂ ਕੱਢਣ ਦੀ। ਨਾਮ ਸ਼ਬਦ ਫ੍ਰੀ ਵਿੱਚ ਦਿੰਦਾ ਹੈ ਅਤੇ ਸਾਡਾ ਜਨਮ ਜਿਹੜਾ ਉਹ ਸੁਖਾਲਾ ਕਰ ਦਿੰਦਾ ਹੈ, ਜੰਮਣ ਮਰਨ ਤੋਂ ਰਹਿਤ ਹੋ ਜਾਂਦੇ। ਅਸਲ ਗੁਰੂ ਉਹ ਹੈ ਜਿਹੜਾ ਸਾਨੂੰ ਪਾਰ ਲਗਾ ਦਿੰਦਾ ਹੈ ਨਾਮ ਸ਼ਬਦ ਦੀ ਦਾਤ ਦੇ ਕੇ।
ਅਤੇ ਉਹ ਪਰਮਾਤਮਾ ਦੇ ਨਾਲ ਮਿਲਾਪ ਕਰ ਦਿੰਦਾ ਹੈ। ਸੋ ਪਰਮਾਤਮਾ ਨਾਲ ਮਿਲਾਉਣ ਵਾਲੀਆਂ ਜੋ ਰੂਹਾਂ ਹੈ, ਉਹੀ ਪੂਰਾ ਗੁਰੂ ਹੈ। ਜਿਹੜਾ ਆਪਣੇ ਹੀ ਝੋਲੇ ਭਰਨ ਵਾਲਾ ਹੈ, ਉਹ ਕਦੇ ਗੁਰੂ ਨਹੀਂ ਹੋ ਸਕਦਾ ਜੀ।
ਗੁਰੂ ਬਣਾਓ ਹਮੇਸ਼ਾ ਸੋਚ ਸਮਝ ਕੇ। ਜੇਕਰ ਤੁਹਾਡਾ ਮਨ ਦਾ ਟਿਕਾਵ ਹੈ, ਮਨ ਦਾ ਝੁਕਣਾ ਹੈ, ਸੋ ਜੇ ਮਨ ਝੁਕਦਾ ਹੈ ਤਾਂ ਉੱਥੇ ਗੁਰ ਧਾਰਨਾ ਕਰ ਲਓ, ਕਿਉਂਕਿ ਜਿੱਥੇ ਮਨ ਝੁਕਦਾ ਉੱਥੇ ਅਲੱਗ ਜਿਹਾ ਹੀ ਰੂਹ ਨੂੰ ਕੋਈ ਸਕੂਨ ਮਿਲਦਾ ਹੈ, ਅਲੱਗ ਜਿਹੀ ਹੀ ਕੁਛ ਗੱਲਬਾਤ ਹੁੰਦੀ ਆ, ਮਹਿਸੂਸ ਹੁੰਦੀ ਆ, ਮਨ ਲੱਗਣਾ ਸ਼ੁਰੂ ਹੋ ਜਾਂਦਾ, ਮਨ ਦਾ ਟਿਕਣਾ ਸ਼ੁਰੂ ਹੋ ਜਾਂਦਾ ਹੈ ਅਤੇ ਮਨ ਕਰਦਾ ਹੈ ਕਿ ਇੱਥੇ ਦੇ ਹੋ ਕੇ ਰਹਿ ਜਾਈਏ। ਪਰ ਜਿੱਥੇ ਮਨ ਦੀ ਇਹੋ ਜਿਹੀ ਸੋਚ ਹੋਵੇ ਚੰਗੇ ਪਾਸੇ ਨੂੰ, ਤਾਂ ਉੱਥੇ ਮਨ ਦੀ ਹੀ ਸੁਣਨੀ ਚਾਹੀਦੀ ਆ, ਫਿਰ ਦਿਮਾਗ ਦੀ ਕਦੇ ਨਾ ਸੁਣੋ ਜੀ। ਗੁਰ ਧਾਰਨਾ ਇੱਕ ਥਾਂ ਕਰੋ, ਜਿੱਥੇ ਵੀ ਕਰੋ, ਗੁਰੂ ਇੱਕ ਹੀ ਜ਼ਿੰਦਗੀ 'ਚ ਹੋਣਾ ਚਾਹੀਦਾ। ਦੋ ਬੇੜੀਆਂ 'ਚ ਪੈਰ ਰੱਖਣ ਵਾਲਾ ਇਨਸਾਨ ਕਦੇ ਪਾਰ ਨਹੀਂ ਲੱਗ ਸਕਦਾ ਜੀ। ਇੱਕ ਬੇੜੀ 'ਚ ਬੈਠ ਜਾਓ, ਪਾਰ ਉਹ ਮਾਲਕ ਲਗਾ ਹੀ ਦਿੰਦਾ ਆ, ਕਿਉਂਕਿ ਉਹਨੂੰ ਪਤਾ ਹੈ ਕਿ ਮੇਰੇ ਸਹਾਰੇ ਬੈਠਾ ਹੋਇਆ। ਸੋ ਸਹਾਰਾ ਇੱਕ ਦਾ ਫੜੋਗੇ ਤੇ ਸਭ ਕੁਛ ਮਿਲ ਜਾਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ।
ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਜੇਕਰ ਚਾਹੁੰਦੇ ਹੋ ਕਿ ਸਾਡੇ ਬੱਚੇ ਸਾਡੇ ਹੱਥ 'ਚ ਵੀ ਰਹਿਣ, ਕੰਟਰੋਲ 'ਚ ਰਹਿਣ ਅਤੇ ਉਹਨਾਂ ਦੀ ਜ਼ਿੰਦਗੀ ਵਧੀਆ ਹੋਵੇ, ਉਹ ਗਲਤ ਪਾਸੇ ਨੂੰ ਨਾ ਤੁਰਨ, ਸੋ ਵੀਡੀਓ ਨੂੰ ਸੁਣਨ ਤੋਂ ਪਹਿਲਾਂ ਜੀ ਇੱਕ ਲਾਈਕ ਜ਼ਰੂਰ ਕਰ ਦਿਓ ਜੇਕਰ ਹਜੇ ਤਾਈਂ ਵੀਡੀਓ ਲਾਈਕ ਨਹੀਂ ਕੀਤੀ। ਸੋ ਕਰਮ ਜੋ ਹੈ, ਜੇਕਰ ਅਸੀਂ ਕਰਾਂਗੇ ਤਾਂ ਹੀ ਉਹਨਾਂ ਦਾ ਫਲ ਮਿਲਦਾ ਹੈ। ਜਿਸ ਤਰ੍ਹਾਂ ਕੰਮ ਕਰਦੇ ਹਾਂ, ਮਿਹਨਤ ਦਾ ਫਲ ਮਿਲਦਾ ਹੈ। ਜਿਵੇਂ ਪੈਸੇ ਲਈ ਕੰਮ ਕੀਤਾ ਜਾਂਦਾ ਅਤੇ ਪੈਸੇ ਦੀ ਸਾਨੂੰ ਉਮੀਦ ਵੀ ਹੈ ਅਤੇ ਉਹ ਮਿਲਦਾ ਵੀ ਹੈ। ਇਸੇ ਤਰ੍ਹਾਂ ਜੋ ਕਰਮ ਹੈ, ਜੋ ਸਾਡੇ ਫਰਜ਼ ਹੈ, ਸਾਨੂੰ ਕਰਨੇ ਚਾਹੀਦੇ, ਉਹਨਾਂ ਦਾ ਵੀ ਕੁਝ ਨਾ ਕੁਝ ਮਿਲਦਾ ਹੈ, ਇਸੇ ਲਈ ਇਨਸਾਨ ਕਰਦਾ ਹੈ। ਸੋ ਦੁਨਿਆਵੀ ਹਿਸਾਬ ਦੇ ਨਾਲ ਜਿੱਦਾਂ ਆਪਾਂ ਕੰਮ ਕਰਦੇ ਹਾਂ, ਉਹਨਾਂ ਦੇ ਨਾਲ ਜੋ ਸਾਡਾ ਬਣਦਾ ਜੁੜਦਾ ਹੈ ਉਹ ਸਾਨੂੰ ਮਿਲਦਾ ਹੈ। ਇਸੇ ਤਰ੍ਹਾਂ ਜੋ ਪਰਮਾਤਮਾ ਦੇ ਪਾਸੇ ਤੁਰਦੇ ਹਾਂ, ਕਰਮ ਕਰਦੇ ਹਾਂ, ਉਹਨਾਂ ਦਾ ਵੀ ਕੋਈ ਮਤਲਬ ਹੈ, ਇਸੇ ਲਈ ਇਹ ਕਰਮ ਬਣੇ ਹੋਏ ਆ ਅਤੇ ਉਹਨਾਂ ਦਾ ਫਲ ਵੀ ਉਹ ਮਾਲਕ ਜ਼ਰੂਰ ਦਿੰਦਾ ਹੈ ਜੀ। ਸੋ ਹੁਣ ਕਰਮ ਕੀ ਕਰਨ ਦੀ ਜ਼ਰੂਰਤ ਆ, ਉਹਨਾਂ 'ਤੇ ਗੌਰ ਕਰ ਲਓ ਜੀ ਇੱਕ ਵਾਰ। ਸੋ ਕਰਮ ਆਪਾਂ ਇਸ ਲਈ ਕਰਨੇ ਆ ਕਿ ਬੱਚੇ ਜੋ ਹੈ ਉਹ ਗਲਤ ਪਾਸੇ ਨਾ ਤੁਰ ਸਕਣ ਅਤੇ ਉਹਦੇ ਲਈ ਆਪਾਂ ਕੁਝ ਕਦਮ ਉਠਾਉਣੇ ਹੈ। ਸੋ ਜਿਸ ਤਰ੍ਹਾਂ ਦਾ ਆਪਾਂ ਮਾਹੌਲ ਦੇਖਦੇ ਹਾਂ, ਇੰਨਾ ਕੁ ਖਰਾਬ ਹੁੰਦਾ ਜਾ ਰਿਹਾ ਆ ਕਿ ਬੱਚੇ ਘਰ ਵਿੱਚ ਕੁਛ ਹੋਰ ਬਣ ਕੇ ਆਉਂਦੇ ਨੇ ਅਤੇ ਬਾਹਰ ਕੁਝ ਹੋਰ ਬਣਦੇ ਨੇ ਆ ਕੇ। ਸੋ ਕਹਿੰਦੇ ਵੀ ਅੱਖਾਂ ਮੂਹਰੇ ਦੇਖਣ ਦੀਆਂ ਗੱਲਾਂ ਆ। ਅੱਜ ਕੱਲ੍ਹ ਦਾ ਇੰਨਾ ਮਾਹੌਲ ਖਰਾਬ ਹੋ ਗਿਆ ਆ ਕਿ ਬਾਹਰ ਆ ਕੇ ਕੀ ਕੁਛ ਬੱਚਾ ਕਰਦਾ, ਮਾਪਾ ਹਮੇਸ਼ਾ ਨਾਲ ਬੱਝਿਆ ਨਹੀਂ ਰਹਿ ਸਕਦਾ। ਜੇਕਰ ਇਹਨਾਂ ਗੱਲਾਂ 'ਤੇ ਆਪਾਂ ਕੰਟਰੋਲ ਕਰਨਾ, ਉਹਦੇ ਲਈ ਕੁਝ ਨਾ ਕੁਝ ਕਰਨਾ ਪਵੇਗਾ, ਫਿਰ ਹੀ ਅਸੀਂ ਇਹਨਾਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਸੋ ਜਦੋਂ ਆਲੇ ਦੁਆਲੇ ਦਾ ਮਾਹੌਲ ਮਾਪੇ ਦੇਖਦੇ ਆ, ਦੂਸਰਿਆਂ ਦੇ ਬੱਚਿਆਂ ਨੂੰ ਦੇਖਦੇ ਕਿ ਇਹ ਕੀ ਕਰ ਰਹੇ ਆ, ਅਤੇ ਫਿਰ ਆਪਣੇ ਬੱਚਿਆਂ 'ਤੇ ਵੀ ਸ਼ੱਕ ਹੋਣੀ, ਸਹੀ ਬੱਚਿਆਂ 'ਤੇ ਵੀ ਜਾਣੀ ਫਿਰ ਮਾਪਾ ਸ਼ੱਕ ਕਰਨੀ ਸ਼ੁਰੂ ਕਰ ਦਿੰਦਾ ਆ, ਫਿਕਰ ਕਰਨਾ ਸ਼ੁਰੂ ਕਰ ਦਿੰਦਾ ਹੈ। ਸੋ ਕਿਸੇ ਇੱਕ ਦੋ ਦੀ ਗਲਤੀ ਦੀ ਵਜ੍ਹਾ ਨਾਲ ਕਈਆਂ ਨੂੰ ਸਜ਼ਾ ਮਿਲਦੀ ਹੈ, ਇਹਦੇ ਤੋਂ ਆਪਾਂ ਬਚਣਾ ਹੈ ਜੀ। ਸੋ ਕਦੇ ਵੀ ਇਹ ਨਾ ਸੋਚੋ ਕਿ ਸਾਡੇ ਬੱਚੇ ਸਮਝਦਾਰ ਹੋ ਚੁੱਕੇ ਆ, ਹੁਣ ਅਸੀਂ ਇਹਨਾਂ ਨੂੰ ਸਮਝਾਉਣਾ ਨਹੀਂ ਕਿਉਂਕਿ ਇਹਨਾਂ ਨੂੰ ਸਾਰੀ ਸਮਝ ਆ। ਸੋ ਇੱਥੇ ਮਾਪਾ ਗਲਤੀ ਕਰ ਲੈਂਦਾ ਆ। ਸੋ ਬੱਚਿਆਂ ਨੂੰ ਜਿੰਨਾ ਹੋ ਸਕਦਾ ਉਨਾ ਹੀ ਸਮਝਾਉਂਗੇ ਅਤੇ ਉਹ ਵੀ ਘੱਟ ਹੀ ਆ, ਕਿਉਂਕਿ ਉਮਰ ਐਸੀ ਹੁੰਦੀ ਆ, ਇਹਨਾਂ ਨੇ ਹਜੇ ਜਦੋਂ ਜ਼ਿੰਦਗੀ ਵਿੱਚ ਸ਼ੁਰੂਆਤ ਕੀਤੀ, ਪੈਰ ਹੀ ਬਾਹਰ ਰੱਖਿਆ ਹੈ ਅਤੇ ਬਹੁਤ ਠੋਕਰਾਂ ਤੋਂ ਬਚਾਉਣਾ ਪੈਂਦਾ ਬੱਚੇ ਨੂੰ। ਬਹੁਤ ਤਰ੍ਹਾਂ ਦੀ ਸਿੱਖਿਆ ਮਾਪਿਆਂ ਨੂੰ ਦੇਣੀ ਪੈਂਦੀ, ਖਾਸ ਕਰਕੇ ਮਾਂ ਨੂੰ। ਮਾਂ ਪਿਓ ਨੂੰ ਹਮੇਸ਼ਾ ਹੀ ਧਿਆਨ ਰੱਖਣਾ ਚਾਹੀਦਾ ਕਿ ਬੱਚਿਆਂ ਨੂੰ ਜੇਕਰ ਅਸੀਂ ਬਾਹਰ ਭੇਜਦੇ ਹਾਂ ਤਾਂ ਉਹਨਾਂ ਦੇ ਨਾਲ ਬੈਠ ਕੇ ਅਸੀਂ ਹਰ ਇੱਕ ਦੁੱਖ ਸੁੱਖ ਸਾਂਝਾ ਕਰੀਏ, ਹਰ ਇੱਕ ਗੱਲ ਕਰੀਏ, ਟਾਈਮ ਦਈਏ। ਇਹ ਨਹੀਂ ਕਿ ਫੋਨਾਂ 'ਤੇ ਸਾਰੇ ਜਣੇ ਆਪੋ ਆਪਣੇ ਕਮਰਿਆਂ 'ਚ ਵੜ ਕੇ ਲੱਗੇ ਰਹੋ। ਸੋ ਜਦੋਂ ਬੱਚਾ 12 ਸਾਲ ਟੱਪਦਾ ਹੈ, 11-12 ਸਾਲ ਦਾ ਹੁੰਦਾ ਆ, ਤਾਂ ਉਹਨੂੰ ਬਹੁਤ ਹੀ ਜ਼ਿਆਦਾ ਸਮਝਾਉਣ ਦੀ ਜ਼ਰੂਰਤ ਪੈਂਦੀ ਆ। ਜਦੋਂ 20 ਸਾਲ, 18-20 ਸਾਲ ਬੱਚਾ ਟੱਪ ਗਿਆ ਤਾਂ ਫਿਰ ਬਾਅਦ ਵਿੱਚ ਸਮਝਾਉਣ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਬੱਚਾ ਖੁਦ ਸਮਝਦਾਰ ਹੋ ਜਾਂਦਾ। ਇਹ ਇੱਕ ਐਸੀ ਉਮਰ ਵਾ 13-14 ਤੋਂ ਬਾਅਦ, ਜਿਹਨੂੰ ਸੰਭਾਲਣਾ ਇਸ ਉਮਰ ਦੇ ਵਿੱਚ ਬਹੁਤ ਹੀ ਜ਼ਰੂਰੀ ਹੈ। ਸੋ ਜੇਕਰ ਇੱਕ ਵਾਰ ਬੱਚਾ ਗਲਤ ਰਸਤੇ ਨੂੰ ਫੜ ਲੈਂਦਾ ਹੈ ਤਾਂ ਫਿਰ ਵਾਪਸ ਮੁੜਨਾ ਬਹੁਤ ਹੀ ਔਖਾ ਹੋ ਜਾਂਦਾ ਉਹਦੇ ਲਈ, ਕਿਉਂਕਿ ਬਾਹਰ ਬੱਚੇ ਦੇ ਨਾਲ ਕੋਈ ਹੱਸ ਕੇ ਦੋ ਬੋਲ ਬੋਲ ਲੈਂਦਾ ਹੈ ਅਤੇ ਬੱਚੇ ਨੂੰ ਲੱਗਦਾ ਕਿ ਸਾਨੂੰ ਸਭ ਨਾਲੋਂ ਜ਼ਿਆਦਾ ਪਿਆਰ ਹੀ ਇਹ ਇਨਸਾਨ ਕਰ ਰਿਹਾ ਆ। ਅਤੇ ਮਾਪਿਆਂ ਦੀ ਜੋ ਪੂੰਜੀ ਹੁੰਦੀ ਹੈ, ਜਾਣੀ ਕਿ ਜੋ ਪਰਵਰਿਸ਼ ਹੁੰਦੀ ਆ, ਉਹ ਸਾਰੇ 'ਤੇ ਪਾਣੀ ਫਿਰ ਜਾਂਦਾ ਆ ਸਿਰਫ ਇੱਕ ਗਲਤੀ ਦੀ ਵਜ੍ਹਾ ਨਾਲ ਕਿ ਮਾਪੇ ਬੱਚਿਆਂ ਨੂੰ ਟਾਈਮ ਨਹੀਂ ਦੇ ਪਾਉਂਦੇ, ਬੱਚਿਆਂ ਨਾਲ ਗੱਲ ਨਹੀਂ ਕਰਦੇ। ਸੋ ਜੇਕਰ ਤੁਸੀਂ ਬੱਚੇ ਨੂੰ ਬਿਠਾਓਗੇ ਰਾਤ ਨੂੰ ਕੋਲ, ਹਰ ਰੋਜ਼ ਬਿਠਾਓ, ਪੁੱਛੋ ਕੀ ਅੱਜ ਚੱਲਿਆ, ਕੀ ਪੜ੍ਹਿਆ ਹੈ, ਕੀ ਗੱਲ ਹੋਈ ਆ, ਕੋਈ ਪਰੇਸ਼ਾਨੀ ਦੀ ਗੱਲ ਤਾਂ ਨਹੀਂ ਹੈ। ਸਾਰੀ ਗੱਲ ਸ਼ੇਅਰ ਕਰੋ, ਮਾਪਾ ਬਣ ਕੇ ਨਹੀਂ, ਦੋਸਤ ਬਣ ਕੇ। ਹਰ ਇੱਕ ਦੁੱਖ ਸੁੱਖ ਸਾਂਝਾ ਕਰੋ, ਹਰ ਇੱਕ ਤਰ੍ਹਾਂ ਦੀ ਗੱਲ ਪੁੱਛੋ, ਡਰਾ ਕੇ ਨਹੀਂ, ਪਿਆਰ ਦੇ ਨਾਲ। ਜੇਕਰ ਤੁਸੀਂ ਪਿਆਰ ਦੇ ਨਾਲ ਬੱਚੇ ਨੂੰ ਹਰ ਇੱਕ ਗੱਲ ਪੁੱਛੋਗੇ ਤਾਂ ਬੱਚਾ ਵੀ ਮੂਹਰੋਂ ਸਾਰੀ ਗੱਲ ਤੁਹਾਡੇ ਨਾਲ ਸ਼ੇਅਰ ਕਰੇਗਾ ਅਤੇ ਤੁਸੀਂ ਅੱਗਿਓਂ ਸਮਝਾ ਵੀ ਪਾਉਂਗੇ ਅਤੇ ਬੱਚੇ 'ਤੇ ਜੋ ਤੁਹਾਡਾ ਪਿਆਰ ਹੈ ਇੰਨਾ ਕੁ ਅਸਰ ਕਰੇਗਾ ਕਿ ਉਹ ਜਿੱਤੇਗਾ। ਜੇਕਰ ਕੋਈ ਗਲਤ ਕਦਮ ਵੀ ਉਠਾਉਣਾ ਸ਼ੁਰੂ ਕਰੇਗਾ ਤਾਂ ਉੱਥੇ ਸੋਚੇਗਾ ਵਾਰ-ਵਾਰ ਕਿ ਸਾਡੇ ਮਾਪੇ ਸਾਡੇ ਲਈ ਕਿੰਨਾ ਕੁਛ ਕਰਦੇ ਆ, ਸਾਡੇ ਨਾਲ ਕਿੰਨਾ ਪਿਆਰ ਹੈ, ਸਾਡੇ ਤੋਂ ਬਗੈਰ ਉਹਨਾਂ ਦਾ ਕੋਈ ਨਹੀਂ ਹੈ। ਸੋ ਉੱਥੇ ਤੁਹਾਡੇ ਪਿਆਰ ਦੀ ਜਿੱਤ ਹੋਵੇਗੀ। ਜੇਕਰ ਤੁਸੀਂ ਬੱਚੇ ਨੂੰ ਕੋਈ ਵੀ ਗੱਲ ਪੁੱਛੋਂ ਦੱਸੋਗੇ ਨਹੀਂ, ਉਹਨੂੰ ਟਾਈਮ ਨਹੀਂ ਦਓਗੇ, ਉਹਨਾਂ ਨਾਲ ਬਹਿ ਕੇ ਸਲਾਹ ਨਹੀਂ ਕਰੋਗੇ, ਗੱਲਬਾਤ ਨਹੀਂ ਕਰੋਗੇ, ਤਾਂ ਬੱਚੇ ਨੂੰ ਆਦਤ ਪੈ ਜਾਂਦੀ ਆ ਬਾਹਰ ਹਰ ਇੱਕ ਦੁੱਖ ਸੁੱਖ ਕਰਨ ਦੀ, ਕਿਉਂਕਿ ਕੋਈ ਨਾ ਕੋਈ ਪਰੇਸ਼ਾਨੀ ਤਾਂ ਬੱਚੇ ਦੇ ਮਨ 'ਚ ਹੁੰਦੀ ਆ, ਪੜ੍ਹਾਈ ਕਰਦੇ ਆ, ਪੜ੍ਹਾਈ ਨੂੰ ਲੈ ਕੇ ਹੁੰਦੀਆਂ, ਬਹੁਤ ਸਾਰੀਆਂ ਗੱਲਾਂ ਹੁੰਦੀਆਂ।
ਸੋ ਜਿੱਥੇ ਕਿ ਬੱਚਾ ਜੱਕਦਾ, ਤੁਹਾਡੇ ਨਾਲ ਗੱਲ ਨਹੀਂ ਕਰ ਸਕਦਾ ਅਤੇ ਬਾਹਰ ਹਰ ਇੱਕ ਗੱਲ ਸ਼ੇਅਰ ਕਰ ਲੈਂਦਾ ਹੈ, ਅਤੇ ਫਿਰ ਉਹਨੂੰ ਇਹ ਲੱਗਦਾ ਆ ਕਿ ਇਹ ਮੈਨੂੰ ਜ਼ਿਆਦਾ ਸਮਝਦੇ ਨੇ, ਮੇਰੇ ਘਰ ਦੇ ਮੈਨੂੰ ਨਹੀਂ ਸਮਝਦੇ। ਸੋ ਇੰਨੀ ਨੌਬਤ ਨਾ ਆਉਣ ਦਿਓ, ਹਰ ਰੋਜ਼ ਬੱਚੇ ਦੇ ਨਾਲ ਬੈਠ ਕੇ ਗੱਲਬਾਤ ਕਰਨੀ ਸ਼ੁਰੂ ਕਰ ਦਿਓ ਅਤੇ ਬੱਚੇ ਤੁਹਾਡੇ ਪਿਆਰ 'ਚ ਇੰਨੇ ਕੁ ਵੱਝ ਜਾਣਗੇ ਕਿ ਗਲਤ ਕਦਮ ਚੱਕਣ ਲੱਗੇ ਡਰਨਗੇ, ਇਹ ਸੋਚਣਗੇ ਕਿ ਸਾਡੇ ਮਾਂ ਪਿਓ ਜ਼ਰੂਰੀ ਹੈ ਜਿਨ੍ਹਾਂ ਨੇ ਜਨਮ ਦਿੱਤਾ। ਕਿਉਂਕਿ ਇੱਕ ਉਮਰ ਜਦੋਂ ਆਉਂਦੀ ਹੈ, ਸੋਝੀ ਆਉਂਦੀ ਹੈ ਬੱਚੇ ਨੂੰ, ਉੱਥੇ ਇੱਕ ਬੱਚੇ ਨੂੰ ਸਮਝਾਉਣ ਦੀ ਜ਼ਰੂਰਤ ਹੁੰਦੀ ਆ, ਕਿਉਂਕਿ ਬੱਚਾ ਦੇਖਦਾ ਹੈ, ਉਹਨੂੰ ਪਹਿਲਾਂ ਬਚਪਨ 'ਚ ਨਹੀਂ ਪਤਾ ਕਿ ਮਾਂ ਪਿਓ ਨੇ ਸਾਡੇ ਲਈ ਕੀ ਕੀ ਕੀਤਾ। ਜਦੋਂ ਥੋੜ੍ਹਾ ਹੁਸ਼ਿਆਰ ਹੁੰਦਾ ਹੈ, ਉਦੋਂ ਉਹਨੂੰ ਸਮਝਾਉਣ ਦੀ ਜ਼ਰੂਰਤ ਪੈਂਦੀ ਆ ਅਤੇ ਉਦੋਂ ਫਿਰ ਬੱਚਾ ਸਮਝ ਜਾਂਦਾ। ਪਰ ਜਦੋਂ 18 ਸਾਲ 20 ਸਾਲ ਟੱਪ ਗਿਆ, ਉਸ ਤੋਂ ਬਾਅਦ ਫਿਰ ਬੱਚਾ ਕਦੇ ਵੀ ਗਲਤ ਪਾਸੇ ਨਹੀਂ ਪੈਂਦਾ। ਸੋ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਬੱਚਿਆਂ ਦੇ ਨਾਲ ਹਰ ਇੱਕ ਤਰ੍ਹਾਂ ਦੀ ਗੱਲਬਾਤ ਕਰੀਏ, ਦੋਸਤ ਬਣ ਕੇ ਕਰੀਏ, ਦੁੱਖ ਸੁੱਖ ਕਰੀਏ, ਹਰ ਇੱਕ ਗੱਲ 'ਤੇ ਚੰਗੀ ਤਰ੍ਹਾਂ ਪਿਆਰ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਉਹ ਬੱਚੇ ਤੁਹਾਡੇ 'ਤੇ ਯਕੀਨ ਕਰ ਪਾਉਣ ਅਤੇ ਤੁਹਾਡੇ ਪਿਆਰ ਨੂੰ ਸਮਝ ਪਾਉਣ। ਸੋ ਮਾਪਾ ਕਰਦਾ ਬਹੁਤ ਹੈ ਬੱਚੇ ਦਾ, ਪਰ ਕਦੇ ਕਹਿ ਨਹੀਂ ਪਾਉਂਦਾ।
ਕਈ ਮਾਪੇ ਇਹੋ ਜਿਹੇ ਹੁੰਦੇ ਨੇ ਜਿਹੜੇ ਚੰਗੀ ਤਰ੍ਹਾਂ ਆਪਣਾ ਪਿਆਰ ਜਤਾ ਪਾਉਂਦੇ ਨੇ ਬੱਚਿਆਂ 'ਤੇ, ਅਤੇ ਕਈ ਮਾਪੇ ਕੁਛ ਮਾਹੌਲ ਦੇ ਹਿਸਾਬ ਨਾਲ ਇਹੋ ਜਿਹੇ ਹੁੰਦੇ ਨੇ ਕਿ ਪਿਆਰ ਬਹੁਤ ਕਰਦੇ ਆ ਪਰ ਜਤਾ ਨਹੀਂ ਪਾਉਂਦੇ, ਮੂਹਰਿਓਂ ਕੌੜਾਪਨ ਜਿਹਾ ਬੋਲਣਾ, ਪਰ ਉਹਦੇ 'ਚ ਪਿਆਰ ਬਹੁਤ ਹੁੰਦਾ। ਪਰ ਬੱਚੇ ਨੂੰ ਇੱਥੇ ਸਮਝਾਉਣ ਦੀ ਜ਼ਰੂਰਤ ਹੈ ਜੀ। ਜੇਕਰ ਸਹੀ ਡੀਲ ਕਰੋਗੇ, ਸਹੀ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰੋਗੇ, ਤਾਂ ਹੀ ਉਹ ਗੱਲ ਸਮਝ 'ਚ ਆਏਗੀ। ਸੋ ਮਾਪਾ ਜੋ ਬੱਚਿਆਂ ਲਈ ਕਰ ਸਕਦਾ, ਕੋਈ ਬਾਹਰਲਾ ਨਹੀਂ ਕਰ ਸਕਦਾ। ਤਾਂ 4 ਦਿਨ ਦਾ ਤੇ ਪਿਆਰ ਹੈ।
ਤਾਂ ਫਿਰ ਬੱਚਾ ਜਦੋਂ ਜ਼ਿੰਦਗੀ 'ਚ ਠੋਕਰ ਖਾਂਦਾ, ਫਿਰ ਵਾਪਸ ਮੁੜਦਾ, ਪਰ ਉਦੋਂ ਤੱਕ ਜ਼ਿੰਦਗੀ ਜਿਹੜੀ ਉਹ ਚੰਗੀ ਤਰ੍ਹਾਂ ਖਰਾਬ ਹੋ ਚੁੱਕੀ ਹੁੰਦੀ ਆ। ਸੋ ਇੱਥੇ ਤੱਕ ਨੌਬਤ ਨਾ ਪਹੁੰਚੇ। ਇੱਥੇ ਸਾਰੇ ਮਾਪਿਆਂ ਨੂੰ ਇਹ ਬੇਨਤੀ ਆ ਕਿ ਆਪਣੇ ਬੱਚਿਆਂ 'ਤੇ ਧਿਆਨ ਦੇਣਾ ਸ਼ੁਰੂ ਕਰ ਦਿਓ, ਉਹਨਾਂ ਨਾਲ ਗੱਲਬਾਤ ਸਾਰੀ ਕਰਨੀ ਸ਼ੁਰੂ ਕਰੋ। ਮਾਵਾਂ ਆਪਣੀਆਂ ਧੀਆਂ ਨਾਲ ਅਤੇ ਪਿਓ ਆਪਣੇ ਪੁੱਤਾਂ ਨਾਲ ਬੈਠ ਕੇ ਗੱਲਬਾਤ ਕਰਨੀ ਸ਼ੁਰੂ ਕਰ ਦੇਣ ਤਾਂ ਇਹ ਸਾਰੇ ਮਸਲਿਆਂ ਦਾ ਹੱਲ ਹੋ ਜਾਵੇਗਾ ਜੀ।
ਬੱਚਿਆਂ ਦਾ ਭਵਿੱਖ ਵੀ ਚੰਗਾ ਬਣ ਜਾਵੇਗਾ। ਸੋ ਆਪਣਾ ਪਿਆਰ ਇੰਨਾ ਕੁ ਮਜ਼ਬੂਤ ਬੱਚਿਆਂ 'ਤੇ ਕਰੋ ਕਿ ਬੱਚੇ ਗਲਤ ਕਦਮ ਚੱਕਣ ਲੱਗੇ ਡਰਨ।
ਕਿਉਂਕਿ ਬਚਪਨ ਖੇਡ ਕੇ ਗੁਜ਼ਾਰਦਾ ਹੈ ਬੱਚਾ, ਉਹਨੂੰ ਨਹੀਂ ਸਮਝ, ਅਤੇ ਜਦੋਂ ਸਮਝ ਆਉਣ ਲੱਗਦੀ ਉੱਥੇ ਸਾਨੂੰ ਜ਼ਰੂਰਤ ਆ ਉਹਨਾਂ ਨੂੰ ਸਮਝਾਉਣ ਦੀ। ਜੇਕਰ ਪਰੇਸ਼ਾਨ ਬੱਚਾ ਲੱਗਦਾ ਹੈ, ਸਕੂਲ 'ਚੋਂ ਪੜ੍ਹ ਕੇ ਆਉਂਦਾ ਆ, ਤਾਂ ਉਹਦੇ ਨਾਲ ਬੈਠ ਕੇ ਜਦੋਂ ਵੀ ਗੱਲ ਕਰਨੀ ਆ, ਹਰ ਇੱਕ ਪਰੇਸ਼ਾਨੀ ਦਾ ਹੱਲ ਵੀ ਕਰਕੇ ਦਿਖਾਉਣਾ ਹੈ, ਪੁੱਛਣਾ ਹੈ, ਰਸਤਾ ਵੀ ਦਿਖਾਉਣਾ ਆ। ਇਹ ਨਹੀਂ ਹੈ ਕਿ ਪਿਆਰ ਨਾਲ ਪੁੱਛ ਲਿਆ ਅਤੇ ਬਾਅਦ ਵਿੱਚ ਦਬਕਣਾ। ਸੋ ਪਿਆਰ ਨਾਲ ਜਿੰਨਾ ਸਮਝਾਉਂਗੇ, ਉਨੇ ਹੀ ਬੱਚੇ ਤੁਹਾਡੇ ਕੰਟਰੋਲ 'ਚ ਹੋਣਗੇ ਜੀ।
ਸੋ ਇੱਕ ਹੁੰਦਾ ਹੈ ਕਿ ਬੱਚੇ ਨੂੰ ਦਬਕਾ ਕੇ ਰੱਖਣਾ ਜਾਂ ਕੁੱਟਣਾ ਮਾਰਨਾ, ਅਤੇ ਉਹ ਬੱਚੇ ਦੀ ਵੀ ਆਦਤ ਬਣ ਜਾਂਦੀ ਆ ਕਿ ਕੋਈ ਗੱਲ ਨਹੀਂ, ਜੇ ਅੱਜ ਗਲਤੀ ਕੀਤੀ ਤਾਂ ਇੰਨੀ ਕੁ ਸਜ਼ਾ ਮਿਲੀ, ਇੰਨੀ ਕੁ ਹੋਰ ਮਿਲ ਜਾਏਗੀ, ਅੱਗੇ ਵੀ ਗਲਤੀ ਕਰਾਂਗਾ। ਸੋ ਇਹੋ ਜਿਹਾ ਨਹੀਂ ਕਦੇ ਵੀ ਬੱਚੇ ਨੂੰ ਬਣਾਉਣਾ।
ਚੰਗਾ ਬਣਾਉਣਾ ਹੈ, ਪਿਆਰ ਦੇ ਨਾਲ ਰੱਖਣਾ ਹੈ ਅਤੇ ਉਹ ਤੁਹਾਡੇ ਪਿਆਰ ਨੂੰ ਸਮਝੇਗਾ। ਸੋ ਕਦੇ ਵੀ ਕਿਸੇ ਦੇ ਪਿਆਰ ਨੂੰ ਜਿੱਤਣ ਨਾ ਦਿਓ। ਆਪਣੇ ਬੱਚਿਆਂ 'ਤੇ ਆਪਣਾ ਪਿਆਰ ਇੰਨਾ ਮਜ਼ਬੂਤ ਕਰ ਲਓ ਕਿ ਹਰ ਇੱਕ ਦਾ ਤੇ ਪਿਆਰ ਮੂਹਰੇ ਫਿੱਕਾ ਲੱਗੇ ਅਤੇ ਬੱਚਾ ਸਿਰਫ ਆਪਣੇ ਮਾਪਿਆਂ ਨੂੰ ਸਮਝੇ। ਸੋ ਇਹ ਗੱਲਾਂ ਇਸ ਲਈ ਤੁਹਾਡੇ ਨਾਲ ਸ਼ੇਅਰ ਕੀਤੀਆਂ ਕਿਉਂਕਿ ਬਹੁਤ ਕੁਝ ਅੱਖੀਂ ਦੇਖਿਆ ਸੁਣਿਆ ਹੈ ਜੀ। ਸੋ ਬਹੁਤ ਮਨ ਨੂੰ ਦੁੱਖ ਲੱਗਦਾ ਹੈ ਜੀ। ਇੱਕ ਵਾਰ ਇਹਨਾਂ ਗੱਲਾਂ 'ਤੇ ਅਮਲ ਜ਼ਰੂਰ ਕਰ ਲਓ ਜੇਕਰ ਜ਼ਿੰਦਗੀ ਵਿੱਚ ਸੁੱਖ ਚਾਹੁੰਦੇ ਹੋ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ।